ਤੇ ਕੁਝ ਦਿਨਾਂ ਤੋਂ ਇੱਕ ਨਵਾਂ ਮੁੱਦਾ ਚੱਲਿਆ ਗੋਪੀ ਫਰੰਦੀਪੁਰ ਤੇ ਉਹਦਾ ਚੇਲਾ ਮੁੰਡਾ, ਤੇ ਇਹ ਇੱਕ ਬਹੁਤ ਸੀਰੀਅਸ ਮੁੱਦਾ ਬਾਈ ਜੀ ਕਬੱਡੀ ਲਈ, ਕਿ ਜੇ ਉਹਨਾਂ ਦੀ ਕੋਈ ਵੀ ਗੱਲਬਾਤ ਹੈ, ਮੇਰੀ ਤਾਂ ਸੋਚ ਇਹੀ ਹੈ ਕਿ ਉਹਨਾਂ ਨੂੰ ਜਿਹੜੇ ਉਹਨਾਂ ਦੇ ਨਾਲ ਰਹਿਣ ਵਾਲੇ ਯਾਰ ਦੋਸਤ ਹੈ, ਪ੍ਰੀਤ ਦੇ ਕੋਈ ਦੋਸਤ ਹੈ, ਗੋਪੀ ਦੇ ਕੋਈ ਦੋਸਤ ਹੈ, ਤੇ ਉਹਨਾਂ ਨੂੰ ਆਪਸ ਵਿੱਚ ਬੈਠ ਕੇ ਹੀ ਸੈਟਿਸਫਾਈਡ ਕਰਾਉਣਾ ਚਾਹੀਦਾ। ਕਿ ਫੇਸਬੁੱਕ ਤੇ ਜਿਹੜੀਆਂ ਗੱਲਾਂ ਉਹ ਬੋਲੀ ਜਾਂਦੇ ਨੇ, ਉਹਦੇ ਵਿੱਚੋਂ ਨਵੇਂ-ਨਵੇਂ ਮੁੱਦੇ ਉੱਭਰ ਕੇ ਸਾਹਮਣੇ ਆਈ ਜਾਂਦੇ ਆ। ਜੇ ਅਸੀਂ ਹਰ ਰੋਜ਼ ਸੋਸ਼ਲ ਮੀਡੀਆ ਨੂੰ ਦੇਖਦੇ ਹਾਂ ਤਾਂ ਉਹਦੇ ਵਿੱਚ ਜੇ ਗੋਪੀ ਲਾਈਵ ਹੋਇਆ ਤੇ ਗੋਪੀ ਨਾਲ ਪੰਦਰਾਂ ਵੀਹ ਆਦਮੀ ਬੈਠੇ ਆ ਤੇ ਉਹ ਆਪਦੀ ਸੱਚਾਈ ਪੇਸ਼ ਕਰ ਰਹੇ ਆ, ਤੇ ਜੇ ਉਧਰ ਪ੍ਰੀਤ ਕੋਈ ਮੁੱਦਾ ਚੱਕ ਰਿਹਾ ਤੇ ਪ੍ਰੀਤ ਨਾਲ ਵੀ ਮੇਰੇ ਹਿਸਾਬ ਨਾਲ ਵੀ ਕਾਫੀ ਬੰਦੇ ਆ। ਕਿ ਕੁਛ ਉਹ ਤੋਂ ਬਾਅਦ ਮੈਂ ਹੋਰ ਵੀ ਦੇਖਿਆ ਕਿ ਕੁਛ ਪਲੇਅਰ ਉਹ ਪਾ ਰਹੇ ਆ ਕਿ ਜੋ ਸਾਡੇ ਨਾਲ ਹੋਇਆ ਜੀ ਅਸੀਂ ਉਹਦੇ ਨਾਲ ਹੱਕ 'ਚ ਖੜੇ ਆ ਪ੍ਰੀਤ ਦੇ ਜੇ ਉਹ। ਪਰ ਮੇਰਾ ਵੀਰ ਪਤਾ ਕੀ ਹੈ, ਇਹਦੇ ਵਿੱਚ ਕੋਈ ਵੀ ਇਨਸਾਨ ਗਲਤ ਹੋ ਸਕਦਾ, ਚਲੋ ਉਹਦੀ ਗਲਤੀ ਨੂੰ ਤੁਸੀਂ ਆਪਣੇ ਉੱਥੇ ਬੈਠ ਕੇ ਹੀ ਚਾਰ ਬੰਦਿਆਂ ਦੇ ਵਿੱਚ ਸੈਟਿਸਫਾਈਡ ਕਰਾਓ ਯਾਰ, ਵੀ ਕੋਈ ਤੁਹਾਡੇ ਹੋਣਗੇ ਇਲਾਕੇ ਦੇ ਉੱਧਰ ਵਧੀਆ ਪਲੇਅਰ ਪੁਰਾਣੇ ਹੋਣਗੇ, ਉਹਨਾਂ ਨੂੰ ਬੁਲਾਓ ਜਾਂ ਜਿਹਦੇ ਵੀ ਤੁਸੀਂ ਮੰਨਦੇ ਆ ਉਹਨੂੰ ਕਰੋ, ਹਨਾ। ਪਰ ਜੇ ਮੁੱਦੇ ਨੂੰ ਤੁਸੀਂ ਅੱਗੇ ਲੈ ਕੇ ਜਾਓਗੇ ਮੇਰਾ ਵੀਰ, ਕਬੱਡੀ ਦੀ ਬਹੁਤ ਵੱਡੀ ਬਦਨਾਮੀ ਹੋ ਰਹੀ ਹੈ ਇਹ 'ਚ। ਮਸਲਾ ਤੁਹਾਡਾ ਦੋ ਬੰਦਿਆਂ ਦਾ ਹੈ, ਠੀਕ ਹੈ, ਪਰ ਇਹਦੇ 'ਚ ਬਦਨਾਮੀ ਕਬੱਡੀ ਦੀ ਹੈ। ਤੇ ਤੁਹਾਨੂੰ ਪਤਾ ਵੀ ਕਬੱਡੀ ਦੇ ਸਿਰ ਤੇ ਇੱਕ ਟੂਰਨਾਮੈਂਟ ਤੇ ਹਜ਼ਾਰ ਬੰਦਾ ਰੋਟੀ ਖਾਂਦਾ ਇੱਕ ਦਿਨ ਦਾ, ਕੁਲਚਿਆਂ ਵਾਲੀ ਰੇਹੜੀ ਤੋਂ ਲਾ ਕੇ ਗੋਲ ਗੱਪਿਆਂ ਵਾਲਾ, ਹਨਾ, ਪਕੌੜਿਆਂ ਵਾਲਾ, ਦਾਰੂ ਵੇਚਣ ਵਾਲੇ, ਦਾਰੂ ਆਂਡਿਆਂ ਵਾਲਾ, ਕਬੱਡੀ ਖੇਡਣ ਵਾਲੇ, ਰੈਫਰੀ ਤੇ ਕਮੈਂਟਰੀ ਵਾਲੇ, ਜਾਲ ਵਾਲੇ, ਪਤਾ ਨਹੀਂ ਕਿੰਨਾ ਕੁਛ ਆ ਭਰਾਵਾ ਉੱਥੇ, ਠੀਕ ਹੈ ਨਾ। ਤੇ ਜੇ ਕਬੱਡੀ ਮੇਰਾ ਬਾਈ ਇਹਦਾ ਕਰਕੇ ਬਹੁਤ ਸਾਈਡ ਇਫੈਕਟ ਪੈਣਾ ਇਹ ਚੀਜ਼ ਤੇ, ਕਿਉਂਕਿ ਤੁਸੀਂ ਜੋ ਦੱਸ ਰਹੇ ਆ ਵਿੱਚੋਂ ਹੁਣ ਗੋਪੀ ਲਾਈਵ ਹੋਇਆ ਤੇ ਗੋਪੀ ਦੀ ਗੱਲ ਚੋਂ ਇੱਕ ਗੱਲ ਨਿਕਲੀ ਆ ਕਿ ਭਾਜੀ ਉਹਨੂੰ ਟਰੈਕਟਰ ਦੇਣਾ ਸੀ ਤੇ ਟਰੈਕਟਰ ਦਾ ਤਿੰਨ ਲੱਖ ਰੁਪਈਆ ਦੇਣਾ ਸੀ ਤੇ ਦੋ ਦੇਤਾ ਜਾਂ ਲੱਖ ਦੇਤਾ, ਹਨਾ। ਇੱਕ ਤਾਂ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਜਿਹੜੀ ਆ ਫੜਬੋਲੀ ਚੱਲ ਰਹੀ ਆ ਤੇ ਜਾਂ ਪ੍ਰਮੋਟਰਾਂ ਦੇ ਨਾਂ ਲੈ ਲੈ ਕੇ ਅਸੀਂ ਟਰੈਕਟਰ ਦੇ ਰਹੇ ਆ, ਉਹ ਵੀ ਜੱਗ ਜ਼ਾਹਰ ਹੋ ਗਈ ਤੁਹਾਡੀ। ਦੂਜੀ ਹੁਣ ਪ੍ਰੀਤ ਕਹਿੰਦਾ ਮੇਰੇ ਕੋਲੇ ਲੈ ਪਿਆ ਜੀ, ਮੈਂ ਉਹ ਦੂਜੀਆਂ ਪਈਆਂ ਰਿਕਾਰਡਿੰਗਾਂ ਪਈਆਂ, ਮੈਂ ਰਿਕਾਰਡਿੰਗਾਂ ਦੇਊਂਗਾ। ਮੇਰਾ ਪੁੱਤ ਇਹੋ ਜਿਹੇ ਚੱਕਰਾਂ 'ਚ ਨਾ ਪਾਓ ਕਿ ਜੇ ਤੁਹਾਡਾ ਆਪਸੀ ਮਸਲਾ ਇਹਨੂੰ ਤੁਸੀਂ ਬੈਠ ਕੇ ਨਿਬੇੜ ਕੇ, ਹਨਾ। ਇੱਕ ਗੱਲ ਮੈਂ ਤਾਂ ਤੁਹਾਨੂੰ ਸਲਾਹ ਦੇਣੀ ਚਾਹਣਾ ਕਿ ਜੇ ਬਣਨੋਂ ਹਟ ਜੇ ਨਾ ਪਾਸਾ ਵੱਟ ਲਓ, ਕੋਈ ਚੱਕਰ ਨਹੀਂ, ਟੀਮ ਛੱਡ ਦਿਓ, ਹੋਰ ਟੀਮਾਂ ਬਹੁਤ ਆ ਤੁਹਾਡੇ ਲਈ। ਪਰ ਯਾਰ ਇੱਕ ਦੂਜੇ ਦਾ ਜਲੂਸ ਕੱਢਣ ਨਾਲੋਂ ਪੂਰਾ ਹਨਾ, ਊਂ ਨਾ ਬੁਲਾਓ ਉਹਨੂੰ, ਆਪਦੇ ਯਾਰਾਂ ਦੋਸਤਾਂ ਨੂੰ ਦੱਸ ਦਿਓ ਪੰਜ ਚਾਰ ਨੂੰ, ਆਹ ਲਾਈਵ ਹੋ ਕੇ ਜਿਹੜਾ ਤੁਸੀਂ ਕਰ ਰਹੇ ਆ, ਇੱਕ ਲਾਈਵ ਹੋ ਗਿਆ, ਦੂਜਾ ਹੋਊਗਾ, ਦੂਜੇ ਤੋਂ ਬਾਅਦ ਦੂਜਾ ਹੋਊਗਾ, ਫਿਰ ਜਿਹੜਾ ਤੁਹਾਡੇ ਪ੍ਰਮੋਟਰ ਪੈਸੇ ਭੇਜਣ ਵਾਲੇ ਉਹ ਹੋ ਜਾਣਗੇ, ਜਿਹਦਾ ਨਾਂ ਆ ਜਾਊਗਾ, ਜਿਹਨੇ ਜਿਹਦੇ ਪੈਸਿਆਂ ਦਾ ਨਾਂ ਆ ਗਿਆ ਗਾਹਾਂ ਨਹੀਂ ਪਹੁੰਚੇ ਉਹ ਹੋ ਜਾਊਗਾ, ਪਤਾ ਨਹੀਂ ਕੀ ਕੁਛ ਹੋਊਗਾ ਮੇਰਾ ਬਾਈ ਇਹਦੇ ਵਿੱਚ। ਤੇ ਮੈਂ ਤਾਂ ਤੁਹਾਨੂੰ ਦੇਖੋ ਮੈਥੋਂ ਤਾਂ ਛੋਟੇ ਆ ਤੁਸੀਂ ਵੀ ਮੇਰਾ ਵੀਰ, ਇਹ ਮਸਲੇ ਨੂੰ ਨਿਬੇੜੋ ਤੇ ਨਿਬੇੜ ਕੇ ਤੁਸੀਂ ਇਹਨੂੰ, ਕੋਈ ਪ੍ਰਮੋਟਰ ਆ ਭਰਾ ਸਾਡਾ ਵਿੱਚ ਪੈਂਦਾ ਉਹ ਵਿੱਚ ਪਾਓ ਹਨਾ, ਤੇ ਇਹਨੂੰ ਮੇਰਾ ਵੀਰ ਇੱਥੇ ਸੈਟੀਸਫਾਈਡ ਹੋ ਕੇ ਨਾ ਤੁਸੀਂ ਇਹਨੂੰ ਪਾਸੇ ਕਰੋ ਮਸਲੇ ਨੂੰ ਯਾਰ, ਕਿਉਂਕਿ ਅਸੀਂ ਸਾਡੇ ਟਾਈਮ ਵੀ ਬਾਈ ਜੀ ਇਹ ਚੀਜ਼ਾਂ ਚੱਲਦੀਆਂ ਰਹੀਆਂ ਇੱਕ ਦੂਜੇ ਨਾਲ ਗੁੱਸੇ ਗਿਲੇ, ਪਰ ਅਸੀਂ ਉਦੋਂ ਕੀ ਸੀ, ਛੱਡ ਦਿੰਦੇ ਸੀ, ਮੈਚ ਨਹੀਂ ਖੇਡਦੇ। ਜੇ ਕਿਸੇ ਨੇ ਕੋਈ ਮਾੜਾ ਮੋਟਾ ਸਾਡੇ ਨਾਲ ਵਧੀਕੀ ਕਰਤੀ ਤੇ ਅਗਲੇ ਨੂੰ ਦੂਜੇ ਮੈਚ ਤੇ ਕਹਿ ਦਿੰਦੇ ਸੀ ਬਾਈ ਸਾਡੇ ਕੋਲ ਯਾਰ ਸਮਾਂ ਨਹੀਂ, ਹੋਰ ਮੈਚ ਖੇਡਣਾ ਹਨਾ। ਜੇ ਆਪਣੇ ਨਾਲ ਧੱਕੇਸ਼ਾਹੀ ਹੁੰਦੀ ਹੈ ਤੇ ਬਾਹਲੀ ਜਰਨੀ ਵੀ ਨਹੀਂ ਚਾਹੀਦੀ, ਚਲੋ ਉਦੋਂ ਹੀ ਉਹਨਾਂ ਚੀਜ਼ਾਂ ਨੂੰ ਉਦੋਂ ਹੀ ਨਸਰਤ ਕਰਨਾ ਚਾਹੀਦਾ, ਬਾਹਲਾ ਲੰਮਾ ਨਹੀਂ ਲਿਜਾਣਾ ਚਾਹੀਦਾ। ਤੇ ਜੇ ਲੰਮਾ ਲਿਜਾਣ ਤੋਂ ਬਾਅਦ ਆਪਾਂ ਨੂੰ ਉਹ ਚੀਜ਼ਾਂ ਨੂੰ ਫਿਰ ਬਰਦਾਸ਼ਤ ਕਰ ਲਓ, ਤੁਹਾਡੀ ਲਾਈਫ ਆ ਯਾਰ, ਹਜੇ ਬਹੁਤ ਟਾਈਮ ਪਿਆ ਤੁਹਾਡੇ ਕੋਲੇ, ਪ੍ਰੀਤ ਕੋਲੇ ਬਹੁਤ ਟਾਈਮ ਪਿਆ ਖੇਡਣ ਦਾ, ਗੋਪੀ ਵੀ ਹਜੇ ਫਿੱਟ ਆ ਦੁਬਾਰਾ ਹਨਾ। ਤੇ ਬਸ ਇਹੀ ਬੇਨਤੀ ਸੀ ਸਾਰੇ ਭਰਾਵਾਂ ਨੂੰ ਕਿ ਤੁਹਾਡੇ ਇਹ ਵਿਸ਼ੇ ਦੇ ਵਿੱਚ ਕਬੱਡੀ ਬਹੁਤ ਬਦਨਾਮ ਹੋ ਰਹੀ ਹੈ, ਤੇ ਮੇਰਾ ਬਈ ਇਹ 'ਤੇ ਵਿਚਾਰ ਕਰੋ ਹਨਾ, ਗੌਰ ਕਰਿਓ। ਤੇ ਕੋਈ ਭਰਾ ਇਹਨਾਂ ਦੇ ਵਿੱਚ ਆਵੋ, ਮਾਝੇ ਵਾਲੇ ਮੇਰੇ ਵੀਰ ਪੁਰਾਣੇ ਪਲੇਅਰ, ਕਿ ਇਹਨਾਂ ਨਾਲ ਕੋਈ ਰਾਜੀਨਾਮਾ ਕਰਾਓ ਤੇ ਇਹਨਾਂ ਦੀ ਲੈਬ ਲੂਬ ਹੋਣਾ ਬੰਦ ਕਰਾਓ। ਜਿਹੜੇ ਦੂਜੇ ਪਲੇਅਰ ਪਾ ਰਹੇ ਆ ਉਹਨਾਂ ਵੀਰਾਂ ਨੂੰ ਵੀ ਬੇਨਤੀ ਹੈ ਕਿ ਬਾਈ ਆਪਾਂ ਇੱਕ ਦੂਜੇ ਨਾਲ ਖੜਦੇ ਹੀ ਹੁੰਦੇ ਆ, ਕੋਈ ਗੋਪੀ ਨਾਲ ਖੜੂ, ਕੋਈ ਪ੍ਰੀਤ ਨਾਲ ਖੜੂਗਾ, ਤੇ ਆਪਾਂ ਇਹਨੂੰ ਕਬੱਡੀ ਨੂੰ ਮਜ਼ਾਕ ਨਾ ਬਣਾਈਏ। ਤੇ ਸਤਿ ਸ਼੍ਰੀ ਅਕਾਲ ਮੇਰਾ ਵੀਰ ਸਾਰੇ ਭਰਾਵਾਂ ਨੂੰ ਹਨਾ। ਤੇ ਮੇਰੇ ਭਰਾ ਹੈ ਕੁਲਦੀਪ ਮਾਨ, ਗੁੱਡ ਬਾਈ ਜੀ, ਗੋਪੀ ਮਨੀਲਾ, ਠੀਕ ਆ ਭਰਾ। ਰੈਂਟੂ ਵੀਰ, ਹੋਰ ਠੀਕ ਹੋ ਰੈਂਟੂ? ਸੁੱਖਾ ਸੇਖਮਾ, ਉਹ ਕਿੱਦਾਂ ਭਰਾ ਮੇਰਿਆ, ਠੀਕ ਠਾਕ ਆ ਜ਼ਿੰਦਗੀ ਤੇਰੀ? ਤੇ ਐਦਾਂ ਹੀ ਆ ਬਸ ਭਰਾ, ਅਸੀਂ ਹੋਰ ਬਾਹਲਾ ਨਹੀਂ ਕੁਛ ਕਹਿਣਾ ਚਾਹੁੰਦੇ ਤੁਹਾਨੂੰ ਹਨਾ। ਬਾਕੀ ਕਿਉਂਕਿ ਅਸੀਂ ਕਵਾਂਗੇ ਕੀ, ਤੁਸੀਂ ਦੋਨੇ ਸਿਆਣੇ ਆ ਤੇ ਸਮਝਦਾਰ ਆ, ਤੁਸੀਂ ਇਹਦੋਂ ਅੱਗੇ ਨਾ ਵਧੋ, ਇਹਨੂੰ ਇੱਥੇ ਹੀ ਬੈਠ ਕੇ ਨਿਬੇੜੋ ਹਨਾ। ਪਰਿਵਾਰਾਂ ਦੀ ਵੀ ਬੇਇੱਜ਼ਤੀ ਆ ਤੇ ਕਬੱਡੀ ਦੀ ਵੀ ਸਾਡੀ ਦੀ ਬੇਇੱਜ਼ਤੀ ਆ। ਵੀ ਮੇਰਾ ਵੀਰ ਧਿਆਨ ਦਿਓ ਕਿ ਤੁਹਾਡੇ ਇਹ ਮਸਲੇ ਨੇ ਕਈ ਘਰਾਂ ਦੀਆਂ ਰੋਟੀਆਂ ਬੰਦ ਕਰਵਾ ਦੇਣੀਆਂ। ਮੈਂ ਮੈਂ ਤਾਂ ਆਖਰ 'ਚ ਇਹੀ ਗੱਲ ਕਹਿ ਕੇ ਤੁਹਾਨੂੰ ਸਤਿ ਸ਼੍ਰੀ ਅਕਾਲ ਕਹਿੰਦਾ, ਤੇ ਵਿਚਾਰ ਕਰਿਓ ਗੌਰ।